ਵਿੱਚ ਲਾਈਵ।
ਚੋਰ ਜੇ ਚੋਰੀ ਕਰਦਾ ਤਾਂ ਉਹਨੇ ਪਹਿਲੀ ਵਾਰੀ ਚੋਰੀ ਕੀਤੀ ਹੈ ਤੇ ਚੋਰੀ ਕੀਤਾ ਸਮਾਨ ਜੇ ਉਹ ਵਾਪਸ ਕਰ ਦਿੰਦਾ ਤਾਂ ਉਹਦੀ ਜਿਹੜੀ ਸਜ਼ਾ ਉਹ ਕਮਿਊਨਿਟੀ ਸਰਵਿਸ ਵਜੋਂ ਵੀ ਹੋ ਸਕਦੀ ਹੈ, ਵੀ ਨਗਰ ਕੌਂਸਲ ਵੀ ਕੰਮ ਲੈ ਸਕਦੀ ਹੈ, ਤੁਸੀਂ ਸਾਂਝੀ ਥਾਂ ਤੇ ਕੰਮ ਵੀ ਕਰਾ ਸਕਦੇ ਹੋ, ਰੁੱਖ ਲਵਾਉਣ ਦਾ ਕੰਮ ਕਰਵਾ ਸਕਦੇ ਹੋ, ਕਿਸੇ ਹਸਪਤਾਲ ਦੇ ਵਿੱਚ ਸੇਵਾ ਲੈ ਸਕਦੇ ਹੋ, ਕਿਤੇ ਅੱਗ ਬੁਝਾਊ ਦਸਤੇ 'ਚ ਕੰਮ ਲੈ ਸਕਦੇ ਹੋ। ਤਾਂ ਲਗਭਗ ਜਿਹੜਾ ਸਾਰਾ ਜਿਹੜਾ ਕ੍ਰਿਮੀਨਲ ਲਾਅ ਹੈਗਾ ਉਹ ਦੇਸ਼ ਦੇ ਵਿੱਚ ਬਦਲ ਗਿਆ ਹੈਗਾ। 1 ਜੁਲਾਈ ਤੋਂ ਬਕਾਇਦਾ ਤੌਰ ਤੇ ਨਵੀਆਂ ਜਿਹੜੀਆਂ FIRs ਦਰਜ ਹੋਣੀਆਂ ਸ਼ੁਰੂ ਹੋ ਜਾਣਗੀਆਂ ਤੇ ਵਕੀਲ ਉਹਦੇ ਮੁਤਾਬਕ ਜਿਹੜੀ ਟ੍ਰੇਨਿੰਗ ਵੀ ਲੈਣੀ ਸ਼ੁਰੂ ਕਰਤੀ ਹੈ। ਹੁਣ 302 ਆ ਜਿਹੜੀ ਹੈਗੀ ਆ ਉਹ ਇੱਥੇ ਮਤਲਬ ਕਤਲ ਨਹੀਂ ਰਿਹਾ ਹੈਗਾ। ਹੁਣ 302 ਦਾ ਮਤਲਬ ਜਿਹੜਾ ਹੈਗਾ ਧਾਰਮਿਕ ਭਾਵਨਾਵਾਂ ਨੂੰ ਭੜਕਾਉਣ ਦਾ ਹੈਗਾ, ਜਾਂ 302 ਦੇ ਵਿੱਚ ਹੁਣ ਮੌਤ ਦੀ ਸਜ਼ਾ ਨਹੀਂ ਹੈਗੀ। 302 'ਚ ਸਿਰਫ ਜਿਹੜੀ ਹੈਗੀ ਆ ਉਹ 1 ਸਾਲ ਦੀ ਸਜ਼ਾ ਹੈ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. 1 ਜੁਲਾਈ ਤੋਂ ਭਾਰਤ ਦਾ ਸਾਰਾ ਕਾਨੂੰਨ ਆ ਜਿਹੜਾ ਉਹ ਬਦਲ ਰਿਹਾ ਹੈ ਤੇ ਨਵੇਂ ਬਦਲ ਰਹੇ ਕਾਨੂੰਨ ਦੇ ਤਹਿਤ ਧਾਰਾ 302 ਦੀ ਸਜ਼ਾ ਘਟ ਕੇ ਹੁਣ 1 ਸਾਲ ਰਹਿ ਗਈ ਹੈ। ਯਾਨੀ ਇੰਨਾ ਕੁਝ ਬਦਲ ਦਿੱਤਾ ਗਿਆ ਹੈ ਕਿ 150 ਸਾਲ ਤੋਂ ਜਿਹੜਾ 302 ਕਤਲ ਮੰਨਿਆ ਜਾਂਦਾ ਸੀ, ਉਹ ਨਵੇਂ ਕਾਨੂੰਨ ਭਾਰਤੀ ਨਿਆਇਕ ਸੰਹਿਤਾ ਯਾਨੀ BNS ਤਹਿਤ ਹੁਣ 302 ਕਤਲ ਨਹੀਂ ਰਿਹਾ ਤੇ ਇਸ ਦੇ ਵਿੱਚ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਵਾਲੀ ਧਾਰਾ ਬਣਾ ਦਿੱਤਾ ਗਿਆ ਹੈ ਤੇ ਇਸ ਦੇ ਵਿੱਚ ਹੁਣ ਸਜ਼ਾ ਵੀ 302 ਦੇ ਵਿੱਚ ਮੌਤ ਦੀ ਨਹੀਂ ਰਹਿ ਗਈ, 1 ਸਾਲ ਦੀ ਕਰ ਦਿੱਤੀ ਗਈ ਆ। ਇਸ ਤੋਂ ਇਲਾਵਾ ਇਸ ਦੇ ਵਿੱਚ ਹੋਰ ਬਹੁਤ ਵੱਡੇ ਬਦਲਾਅ ਕੀਤੇ ਗਏ ਆ। ਲਗਭਗ ਸਾਰੇ ਦੀ ਸਾਰੀ IPC, ਜਿਹਨੂੰ ਇੰਡੀਅਨ ਪੀਨਲ ਕੋਡ ਕਹਿੰਦੇ ਸੀ, ਤੇ CrPC ਤੇ ਐਵੀਡੈਂਸ ਐਕਟ ਸਾਰੇ ਦਾ ਸਾਰਾ ਬਦਲ ਦਿੱਤਾ ਗਿਆ ਹੈ। 1 ਜੁਲਾਈ ਤੋਂ ਲਾਗੂ ਹੋ ਰਹੇ ਇਸ ਕਾਨੂੰਨ ਬਾਰੇ ਨਵੀਆਂ ਧਾਰਾਵਾਂ ਨੂੰ ਲੈ ਕੇ, ਨਵੀਆਂ ਸਜ਼ਾਵਾਂ ਨੂੰ ਲੈ ਕੇ ਕੀ ਲਿਖਿਆ ਗਿਆ ਹੈ ਨਵੇਂ ਇਸ ਕਾਨੂੰਨ ਦੇ ਵਿੱਚ, ਆਓ ਇਸ ਬਾਰੇ ਜਾਣਕਾਰੀ ਲੈਂਦੇ ਹਾਂ ਸੀਨੀਅਰ ਪੱਤਰਕਾਰ ਤੇ ਐਡਵੋਕੇਟ ਜਸਵੰਤ ਜਸ ਤੋਂ।
ਹਾਲੀ ਸਾਹਿਬ, ਲਗਭਗ 150 ਸਾਲ ਬਾਅਦ ਭਾਰਤ ਦੇ ਵਿੱਚ ਜਿਹੜੇ ਕ੍ਰਿਮੀਨਲ ਲਾਅ ਹੈਗਾ ਸੀ, ਜਿਹਦੇ ਨਾਲ ਕ੍ਰਿਮੀਨਲ ਪ੍ਰੋਸੀਜਰ ਕੋਡ ਸੀ, ਇੰਡੀਅਨ ਪੈਨਲ ਕੋਡ ਸੀ ਤੇ 1872 ਦਾ ਜਿਹੜਾ ਐਵੀਡੈਂਸ ਐਕਟ ਸੀ, ਇਹ ਤਿੰਨੇ ਐਕਟ ਆ ਜਿਹੜੇ ਇਹ ਬਦਲ ਗਏ ਹੈਗੇ ਆ। ਪਾਰਲੀਮੈਂਟ ਨੇ ਇਹਨੂੰ ਪਾਸ ਕਰਤਾ ਤੇ ਲੋਕ ਸਭਾ ਨੇ ਇਹਦਾ ਨੋਟੀਫਿਕੇਸ਼ਨ ਵੀ ਜਾਰੀ ਕਰਤਾ। 1 ਜੁਲਾਈ 2024 ਨੂੰ ਇਹ ਕਾਨੂੰਨ ਜਿਹੜੇ ਲਾਗੂ ਹੋ ਜਾਣਗੇ। ਇਹ ਇੱਕ ਤਰ੍ਹਾਂ ਦਾ ਐਂ ਕਹਿ ਲਓ ਵੀ ਜਿਵੇਂ ਕੁਛ ਕਾਨੂੰਨ ਸੀ ਸਾਡੀ ਜ਼ੁਬਾਨ ਤੇ ਚੜ੍ਹਿਆ ਹੋਇਆ ਸੀ, ਜਿਵੇਂ 302 ਕਹਿ ਦਿਓ ਤਾਂ ਉਹਦਾ ਮਤਲਬ ਜਿਹੜਾ ਕਤਲ ਹੁੰਦਾ ਸੀ। ਹੁਣ 302 ਆ ਜਿਹੜੀ ਹੈਗੀ ਆ ਉਹ ਇੱਥੇ ਮਤਲਬ ਕਤਲ ਨਹੀਂ ਰਿਹਾ ਹੈਗਾ। ਹੁਣ 302 ਦਾ ਮਤਲਬ ਜਿਹੜਾ ਹੈਗਾ ਧਾਰਮਿਕ ਭਾਵਨਾਵਾਂ ਨੂੰ ਭੜਕਾਉਣ ਦਾ ਹੈਗਾ, ਜਾਂ 302 ਦੇ ਵਿੱਚ ਹੁਣ ਮੌਤ ਦੀ ਸਜ਼ਾ ਨਹੀਂ ਹੈਗੀ। 302 'ਚ ਸਿਰਫ ਜਿਹੜੀ ਹੈਗੀ ਆ ਉਹ 1 ਸਾਲ ਦੀ ਸਜ਼ਾ ਹੈ। ਜੇ ਬੰਦਾ ਕਿਸੇ ਦੀਆਂ ਧਾਰਮਿਕ ਭਾਵਨਾਵਾਂ ਨੂੰ ਆਹਤ ਕਰਦਾ ਜਾਂ ਉਹਨਾਂ ਨੂੰ ਠੇਸ ਪਹੁੰਚਾਉਂਦਾ, ਤਾਂ ਉਹਨਾਂ 'ਤੇ 302 ਦਾ ਪਰਚਾ ਦਰਜ ਹੋਊਗਾ। 302 ਦੇ ਪਰਚੇ ਦਾ ਭਾਵ ਆ ਧਾਰਮਿਕ ਭਾਵਨਾਵਾਂ ਭੜਕਾਉਣੀਆਂ, ਕਤਲ ਨਹੀਂ ਹੈਗਾ। ਜਿਹੜਾ ਕਤਲ ਵਾਸਤੇ ਜਿਹੜੀ ਹੈਗੀ ਆ ਉਹ ਜਿਹੜੀ ਇੱਕ ਅਲੱਗ ਜਿਹੜਾ ਹੈਗਾ ਸੈਕਸ਼ਨ 103 ਸ਼ਾਮਲ ਕੀਤਾ ਗਿਆ ਹੈਗਾ। ਪਹਿਲਾਂ 302 ਸੀ, ਹੁਣ 103 ਦਾ ਮਤਲਬ ਜਿਹੜਾ ਹੈਗਾ ਉਹ ਮਰਡਰ ਹੈਗਾ, ਉਹਦੀ ਸਜ਼ਾ ਹੈਗੀ ਹੈ। ਇੱਕ ਜਿਹੜਾ ਬੜਾ ਰੀਜ਼ਨੇਬਲ ਅਮੈਂਡਮੈਂਟ ਵੀ ਹੋਈ ਲੱਗਦੀ ਸ਼ਾਇਦ, 379 ਜਿਹੜੀ ਚੋਰੀ ਹੈਗੀ ਸੀ, ਚੋਰੀ ਨੂੰ ਹੁਣ ਜਿਹੜਾ ਬਦਲ ਕੇ ਇਹਨਾਂ ਨੇ ਮਤਲਬ ਉਹਦੇ 'ਚ ਇੱਕ ਬੜਾ ਇੰਟਰਸਟਿੰਗ ਇਫੈਕਟ ਲੈ ਕੇ ਆਏ ਹੈਗੇ ਆ, ਉਹਨੂੰ 303 ਕਰਤਾ ਹੈਗਾ 379 ਦੀ ਬਜਾਏ। ਪਹਿਲਾਂ ਚੋਰੀ ਦੇ ਵਿੱਚ ਜਿਹੜੀ ਹੈਗੀ ਆ ਉਹ 1 ਸਾਲ ਤੋਂ ਲੈ ਕੇ 7 ਸਾਲ ਤੱਕ ਸਜ਼ਾ ਹੈਗੀ ਸੀ 379 ਵਿੱਚ, ਫਿਰ ਹੋਰ ਵੱਧ ਸਜ਼ਾ ਹੈਗੀ ਸੀ। ਹੁਣ ਉਹਦੇ 'ਚ ਇਹ ਕਰਤਾ ਵੀ ਚੋਰ ਜੇ ਚੋਰੀ ਕਰਦਾ ਤਾਂ ਉਹਨੇ ਪਹਿਲੀ ਵਾਰੀ ਚੋਰੀ ਕੀਤੀ ਹੈ ਤੇ ਚੋਰੀ ਕੀਤਾ ਸਮਾਨ ਜੇ ਉਹ ਵਾਪਸ ਕਰ ਦਿੰਦਾ ਤਾਂ ਉਹਦੀ ਜਿਹੜੀ ਸਜ਼ਾ ਉਹ ਕਮਿਊਨਿਟੀ ਸਰਵਿਸ ਵਜੋਂ ਵੀ ਹੋ ਸਕਦੀ ਹੈ, ਵੀ ਨਗਰ ਕੌਂਸਲ ਵੀ ਕੰਮ ਲੈ ਸਕਦੀ ਹੈ, ਤੁਸੀਂ ਸਾਂਝੀ ਥਾਂ 'ਤੇ ਕੰਮ ਵੀ ਕਰਾ ਸਕਦੇ ਹੋ, ਰੁੱਖ ਲਵਾਉਣ ਦਾ ਕੰਮ ਕਰਵਾ ਸਕਦੇ ਹੋ, ਕਿਸੇ ਹਸਪਤਾਲ ਦੇ ਵਿੱਚ ਸੇਵਾ ਲੈ ਸਕਦੇ ਹੋ, ਕਿਤੇ ਅੱਗ ਬੁਝਾਊ ਦਸਤੇ 'ਚ ਕੰਮ ਲੈ ਸਕਦੇ ਹੋ। ਮੋਸਟਲੀ ਕੇਸਾਂ ਦੇ ਵਿੱਚ ਕੀ ਹੁੰਦਾ ਸੀ ਕਿ ਜਿੱਥੇ ਆਮ ਤੌਰ 'ਤੇ ਪਿੱਟੀ ਅਫੈਂਸ ਆ ਜਾਂ ਜਿੱਥੇ ਛੋਟੀਆਂ ਚੋਰੀਆਂ ਸੀ, ਉੱਥੇ ਮੁਲਜ਼ਮ ਫੜੇ ਜਾਂਦੇ ਸੀ, ਉਹਨਾਂ ਤੋਂ ਸਮਾਨ ਵੀ ਰਿਕਵਰ ਹੋ ਜਾਂਦਾ ਸੀ ਤੇ ਸਜ਼ਾਵਾਂ ਵੀ ਉਹਨਾਂ ਨੂੰ ਵੱਧ ਹੋ ਜਾਂਦੀਆਂ ਸੀ। ਬਜਾਏ ਇਸ ਦੇ ਕਿ ਉਹਨਾਂ ਦਾ ਜੇਲ੍ਹ 'ਚ ਜਾ ਕੇ ਸੁਧਾਰ ਹੋਣਾ, ਉਹਨਾਂ ਦੇ ਵਿੱਚ ਹੋਰ ਵਿਗਾੜ ਪੈਦਾ ਹੋ ਰਿਹਾ ਸੀ। ਹੁਣ ਇਸ ਕਰਕੇ ਜੇ ਕੋਈ ਚੋਰੀ ਕਰਦਾ ਫੜਿਆ ਜਾਂਦਾ ਹੈਗਾ ਤਾਂ ਉਹਦਾ ਪਹਿਲਾ ਜੁਰਮ ਹੈਗਾ, ਸਪੋਜ਼ ਕਰੋ ਕਿ ਕੋਈ ਬੰਦਾ ਘਰ ਦੇ ਵਿੱਚ ਚੋਰੀ ਹੋ ਕੇ ਗੈਸ ਸਿਲੰਡਰ ਚੋਰੀ ਕਰ ਲੈਂਦਾ ਤੇ ਗੈਸ ਸਿਲੰਡਰ ਉਹ ਤੋਂ ਬਰਾਮਦ ਹੋ ਜਾਂਦੇ ਆ ਤੇ ਇਹ ਉਹਦਾ ਪਹਿਲਾ ਅਪਰਾਧ ਹੈਗਾ, ਤਾਂ ਉਹਨੂੰ ਜਿਹੜਾ ਜੇਲ੍ਹ ਦੀ ਸਜ਼ਾ ਨਹੀਂ ਦਿੱਤੀ ਜਾਊਗੀ, ਬਲਕਿ ਉਹਨੂੰ ਕਮਿਊਨਿਟੀ ਸਰਵਿਸ ਦੀ ਸਜ਼ਾ ਦਿੱਤੀ ਜਾਊਗੀ ਕਿ ਉਹ ਸਮਾਜ ਸੇਵਾ ਲਈ ਕੰਮ ਕਰੇ, ਕਿਸੇ ਹਸਪਤਾਲ 'ਚ ਕੰਮ ਕਰੇ, ਕਿਸੇ ਸਰਕਾਰੀ ਅਦਾਰੇ 'ਚ ਕੰਮ ਕਰੇ, ਰੁੱਖ ਲਾਵੇ, ਸਫਾਈ ਕਰੇ, ਕਿਤੇ ਵਟਸਐਪ ਜੋ ਵੀ ਹੈਗਾ ਇਸ ਤਰ੍ਹਾਂ ਹੈਗਾ। ਤਾਂ ਲਗਭਗ ਜਿਹੜਾ ਸਾਰਾ ਜਿਹੜਾ ਕ੍ਰਿਮੀਨਲ ਲਾਅ ਹੈਗਾ ਉਹ ਦੇਸ਼ ਦੇ ਵਿੱਚ ਬਦਲ ਗਿਆ ਹੈਗਾ। 1 ਜੁਲਾਈ ਤੋਂ ਬਕਾਇਦਾ ਤੌਰ 'ਤੇ ਨਵੀਆਂ ਜਿਹੜੀਆਂ FIRs ਦਰਜ ਹੋਣੀਆਂ ਸ਼ੁਰੂ ਹੋ ਜਾਣਗੀਆਂ ਤੇ ਵਕੀਲ ਉਹਦੇ ਮੁਤਾਬਕ ਜਿਹੜੀ ਟ੍ਰੇਨਿੰਗ ਵੀ ਲੈਣੀ ਸ਼ੁਰੂ ਕਰਤੀ ਹੈ।
ਇੱਕ ਵਾਰ ਤੁਹਾਨੂੰ ਬੇਨਤੀ ਕਰ ਦਵਾਂ ਕਿ ਅਗਰ ਤੁਸੀਂ ਸਾਡੇ ਚੈਨਲ ਤੇ ਅੱਜ ਨਵੇਂ ਹੋ ਤੇ ਹਾਲੇ ਤੱਕ ਸਾਡਾ ਚੈਨਲ ਫਾਲੋ ਨਹੀਂ ਕੀਤਾ, ਤਾਂ ਕਿਰਪਾ ਕਰਕੇ ਇਸ ਨੂੰ ਫਾਲੋ ਕਰ ਲਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਪਾਈਏ ਤਾਂ ਤੁਹਾਨੂੰ ਉਸ ਦਾ ਪਤਾ ਲੱਗ ਸਕੇ। ਸਾਡੀਆਂ ਖਬਰਾਂ, ਸਾਡਾ ਤਰੱਦਦ, ਸਾਡੀਆਂ ਕੋਸ਼ਿਸ਼ਾਂ ਅਗਰ ਤੁਹਾਨੂੰ ਠੀਕ ਲੱਗਦੀਆਂ ਤਾਂ ਇਹਨਾਂ ਨੂੰ ਆਪਣੇ ਦੋਸਤਾਂ ਦੇ ਨਾਲ, ਬਾਕੀ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰੋ।
ਚੋਰ।